ਫਿਲੌਰ ਦੇ ਨਜ਼ਦੀਕ ਪਿੰਡ ਬੱਛੋਵਾਲ ਹਾਈਵੇ ਨਜ਼ਦੀਕ ਉਸ ਵੇਲੇ ਦਰਦਨਾਕ ਹਫਤਾ ਵਾਪਰਿਆ ਜਦੋਂ ਗੋਇਲ ਕੰਪਨੀ ਕੰਟੇਨਰ ਦੇ ਡਰਾਈਵਰ ਨੇ ਮੋਟਰਸਾਈਕਲ ਸਵਾਰ ਨੂੰ ਦਰੜਿਆ। ਇਸ ਮੌਕੇ ਤੇ ਪਰਿਵਾਰ ਦੇ ਮੈਬਰ ਤੇ ਪਿੰਡ ਵਾਸੀਆਂ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਪਾਰਲੇ ਜੀ ਕੰਪਨੀ ਤੋਂ ਲੋਡ ਹੋ ਕੇ ਹਾਈਵੇ ਵੱਲ ਤੇਜ਼ ਸਪੀਡ ਨਾਲ ਜਾ ਰਿਹਾ ਸੀ ਤੇ ਅਮਰਜੀਤ ਪਿੰਡ ਬੱਛੋਵਾਲ ਨੂੰ ਮੁੜਨਾ ਲੱਗਾ ਤੇ ਉਸ ਨੂੰ ਥੱਲੇ ਦੇ ਦਿੱਤਾ। ਮੌਕੇ ਤੇ ਪਹੁੰਚੇ ਥਾਣਾ ਫਿਲੌਰ ਦੇ ਥਾਣੇਦਾਰ ਜੈਗੋਪਾਲ, ਐਸ ਐਸ ਐਫ ਟੀਮ ਦੇ ਇੰਚਾਰਜ ਜਸਵਿੰਦਰ ਸਿੰਘ ਥਾਣੇਦਾਰ ਪਹੁੰਚੇ ਤੇ ਵਾਹਨ ਨੂੰ ਕਬਜ਼ੇ ਲਿਆ ਤੇ ਮੌਕੇ ਤੋਂ ਡਰਾਈਵਰ ਫਰਾਰ ਹੋ ਗਿਆ। ਮ੍ਰਿਤਕ ਦੀ ਬੋਡੀ ਸਿਵਲ ਹਸਪਤਾਲ ਫਿਲੌਰ ਲਿਆਂਦੀ ਗਈ ਤੇ ਰਾਹਗੀਰਾ ਕਹਿ ਰਹੇ ਸਨ ਇਹਨਾਂ ਦੇ ਇੱਕ ਟਰੇਨਰ ਓਵਰ ਸਪੀਡ ਹੁੰਦੇ ਨੇ, ਕਿਸੇ ਵੀ ਵਾਹਨ ਨੂੰ ਸਾਈਡ ਨਹੀਂ ਦਿੰਦੇ। ਇਹ ਜਿਹੜੀ ਘਟਨਾ ਵਾਪਰੀ ਹੈ ਕੰਟੇਨਰ ਦੇ ਡਰਾਈਵਰ ਦੀ ਅਣਗਹਿਲੀ ਕਾਰਨ ਹੀ ਵਾਪਰੀ ਹੈ। ਉਹਨਾਂ ਨੇ ਪ੍ਰਸ਼ਾਸਨ ਕੋਲੋਂ ਮੰਗ ਕੀਤੀ ਕਿ ਇਹਨਾਂ ਦੇ ਖਿਲਾਫ ਬਣਦੀ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ। ਰਿਪੋਰਟ ਅਜੇ ਸਿੰਘ ਨਾਗੀ, ਮਨਪ੍ਰੀਤ ਸਿੰਘ, ਰਾਜਵਿੰਦਰ ਸਿੰਘ ਰਾਜਾ ਕੋਟਲੀ ਦੀ ਫਿਲੌਰ ਤੋਂ ਵਿਸ਼ੇਸ਼ ਰਿਪੋਰਟ।
ਇਹ ਸਾਡੇ ਬ੍ਰਦਰ ਹੀ ਲੱਗਦੇ ਛੋਟੇ ਪਿੰਡ ਦੇ ਵਿੱਚੋਂ। ਇਹ ਇੱਥੋਂ ਆਏ ਸੀ, ਕੋਈ ਦਵਾਈ ਦੂਈ ਦੇ ਕੇ ਕਿਸੇ ਨੂੰ ਆਏ ਆ, ਇੱਥੋਂ ਪਿੰਡ ਨੂੰ ਮੁੜੇ ਆ ਤੇ ਜਦੋਂ ਟਰੱਕ ਆ ਰਿਹਾ ਸੀ ਫੈਕਟਰੀ ਚੋਂ। ਇਸ ਰੋਡ ਤੇ ਟਰੱਕ ਜਿਹੜੇ ਆਉਂਦੇ ਆ, ਓਵਰਲੋਡ ਵਾਲੇ ਟਰੱਕ ਆ, ਇਹ ਟਰੱਕ ਬਿਲਕੁਲ ਬੰਦ ਹੋਣੇ ਚਾਹੀਦੇ ਆ ਰੋਡ ਤੋਂ। ਅੱਗੇ ਵੀ ਅਸੀਂ ਇਸ ਗੱਲ ਦਾ ਵਿਰੋਧ ਕੀਤਾ ਸੀ। ਅੱਜ ਇਹਨਾਂ ਨੇ ਸਾਡਾ ਬੰਦਾ, ਛੋਟੇ ਛੋਟੇ ਬੱਚੇ ਆ ਉਹਦੇ, ਉਹਦੀ ਡੈਥ ਹੋ ਗਈ ਆ ਤੇ ਉਹਦਾ ਉਹਨੂੰ ਇਨਸਾਫ ਮਿਲਣਾ ਚਾਹੀਦਾ ਜੀ।
ਇਹਦਾ ਕੀ ਨਾਂ ਹੈ ਮੁੰਡੇ ਦਾ?
ਅਮਰਜੀਤ ਸਿੰਘ।
ਜਿਹੜਾ ਮੌਕੇ ਤੋਂ ਡਰਾਈਵਰ ਭੱਜ ਗਿਆ?
ਉਹ ਡਰਾਈਵਰ ਭੱਜ ਗਿਆ ਜੀ, ਉਹ ਕਾਗਜ਼ ਪੱਤਰ ਵੀ ਗੱਡੀ ਲੈ ਕੇ ਗੱਡੀ ਖੜੀ ਆ।
ਤੇ ਕਿੰਨੇ ਜਣੇ ਕਾਹਤੇ ਸੀ ਇਹ?
ਇਹ ਮੋਟਰਸਾਈਕਲ ਤੇ ਸੀਗਾ ਜੀ।
ਕਿੰਨੇ ਜਾਣੇ ਸੀ?
ਇਕੱਲਾ ਹੀ ਸੀਗਾ ਜੀ।
ਇਕੱਲਾ ਸੀ। ਤੇ ਹੋਰ ਵੀ ਕੋਈ ਫੱਟੜ ਹੋਇਆ ਨਾਲ?
ਨਹੀਂ ਜੀ।
ਤੇ ਇਹਦੀ ਡੈਥ ਹੋ ਗਈ ਆ?
ਡੈਥ ਹੋ ਗਈ।
ਭਾਜੀ ਡੈਥ ਹੋ ਗਈ ਟਰੱਕ।
ਇਹ ਜੀ ਸਾਡੇ ਪਿੰਡ ਬੱਛੋਵਾਲ ਦਾ ਮੇਰਾ ਭਤੀਜਾ ਆ ਅਮਰਜੀਤ ਸਿੰਘ।
ਇੱਕ ਮਿੰਟ ਯਾਰ, ਇੱਕ ਮਿੰਟ ਗੱਲ
ਇਹ ਇਹ ਡਾਕਟਰ ਆ, ਇਹ ਇਹ ਮਰੀਜ਼ ਨੂੰ ਦਵਾਈ ਦੇ ਕੇ ਵਾਪਸ ਆਉਂਦਾ ਸੀ ਘਰ ਨੂੰ, ਤਾਂ ਇੱਥੇ ਆ ਕੇ ਗੱਡੀ ਵਾਲੇ, ਗੱਡੀ ਬਹੁਤ ਜ਼ਿਆਦਾ ਸਪੀਡ ਨਾਲ ਆ ਰਹੀ ਸੀ, ਉਹਦੇ ਕੰਟਰੋਲ ਤੋਂ ਬਾਹਰ ਸੀ, ਉਹਨੇ ਲਿਆ ਕੇ ਉਹਦੇ ਉੱਤੇ ਚੜ੍ਹਾ ਦਿੱਤੀ।
ਅੱਛਾ, ਇਹਦੀ ਜਿਹੜਾ ਤੁਹਾਡਾ ਜੇ ਡੈਥ ਹੋ ਗਈ ਇਹਦੀ?
ਇਹਦੀ ਡੈਥ ਹੋ ਗਈ ਆ, ਇਹਦਾ ਸਿਰ ਫਟ ਗਿਆ।
ਓਕੇ।
ਮੈਂ ਏਸੀ ਜੈਕਪਾਲ ਥਾਣਾ ਫਿਲੌਰ ਤੋਂ ਆਇਆ ਜੀ। ਇੱਕ ਮੈਨੂੰ ਫੋਨ ਆਇਆ ਸੀਗਾ ਸਪੈਸ਼ਲ ਵੀ ਬੰਦੇ ਦੀ ਮੌਤ ਹੋ ਗਈ, ਉੱਥੇ ਜਾ ਕੇ ਮੌਕਾ ਦੇਖਿਆ।
ਜਿਹੜੀ ਤੇ ਉਹਦੀ ਕਿ- ਕਿਸ ਤਰ੍ਹਾਂ ਮੌਤ ਹੋਈ, ਬੰਦਾ ਕਿਸ ਤਰ੍ਹਾਂ ਆਇਆ?
ਕੰਟੇਨਰ ਸੀਗਾ ਵੱਡਾ ਟਰੱਕ।
ਅੱਛਾ ਜੀ।
ਥੱਲੇ ਆਇਆ ਜੀ, ਇਹ ਪਾਰਲੇ ਦੀ ਫੈਕਟਰੀ ਦਾ ਆਇਆ।
ਅੱਛਾ ਜੀ।
ਤੇ ਬੰਦਾ ਹੈਗਾ ਬੱਛੋਵਾਲ ਦਾ।
ਕੀ ਨਾਂ ਜੀ ਬੰਦੇ ਦਾ?
ਅਮਰਜੀਤ।
ਠੀਕ ਆ।